ਮੈਂ ਤੁਹਾਡਾ ਆਪਣਾ ਪਵਨਦੀਪ ਸਿੰਘ, Go Videsh Immigration Mullanpur ਤੋਂ। ਅੱਜ Tejinder Singh ਖੋਸਾ ਦਾ ਵਰਕ ਪਰਮਿਟ ਦੀ ਸਟੈਂਪ ਲੱਗ ਕੇ ਆਈ ਆ। ਆਓ ਗੱਲ ਕਰਦੇ ਹਾਂ Tejinder Singh ਖੋਸਾ ਨਾਲ ਕਿ ਇਹਨਾਂ ਦਾ ਕੀ ਐਕਸਪੀਰੀਅੰਸ ਰਿਹਾ Go Videsh ਨਾਲ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ Tejinder Singh ਜੀ, ਤੇ ਤੁਹਾਡਾ ਕੀ ਐਕਸਪੀਰੀਅੰਸ ਰਿਹਾ Go Videsh ਨਾਲ?
ਹਾਂਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਰ।
ਤੁਹਾਨੂੰ ਜਾਰੇ ਤੁਹਾਨੂੰ ਜੀ।
ਹਾਂਜੀ, ਮੇਰਾ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਰਿਹਾ ਜੀ, ਕਿਉਂਕਿ ਆਪਣਾ ਸਟਾਫ ਅਤੇ ਤੁਸੀਂ ਇੱਕ ਨੰਬਰ, ਆਪਣਾ ਜੈਨੂਅਨ ਕੰਮ ਸੀ ਅਤੇ ਮੈਨੂੰ ਹਮੇਸ਼ਾ ਬਹੁਤ ਹੀ ਸਟਾਫ ਨੇ ਮਦਦ ਕੀਤੀ ਜਦੋਂ ਵੀ ਕੋਈ ਸਾਰੇ ਮੇਰੇ ਡਾਊਟ ਕਲੀਅਰ ਕੀਤੇ, ਅਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਅਤੇ ਸਾਰੀ ਟੀਮ ਦਾ।
ਹਾਂਜੀ ਜੀ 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 ਜੀ। ਕੋਈ ਗੱਲ ਨਹੀਂ ਜੀ। ਤੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ Go Videsh ਬਾਰੇ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਕਿਉਂਕਿ ਆਪਣਾ ਸਾਰਾ ਕੰਮ ਬਹੁਤ ਜ਼ਿਆਦਾ ਜੈਨੂਅਨ ਹੈ ਅਤੇ ਸਭ ਨੂੰ ਬੇਨਤੀ ਹੈ ਵੀ ਜਿਹਨੇ ਵੀ ਸਟੱਡੀ ਲਈ ਜਾਣਾ ਜਾਂ ਘੁੰਮਣ ਵਾਸਤੇ ਜਾਣਾ, ਵਿਜ਼ਟਰ ਜਾਣਾ ਵਾ, ਤਾਂ ਇੱਕ ਵਾਰ ਤੁਹਾਨੂੰ ਜ਼ਰੂਰ ਵਿਜ਼ਿਟ ਕਰਨ ਆਏ ਸਕਦੇ।
ਵਧਾਈਆਂ ਤੁਹਾਨੂੰ ਬਹੁਤ ਬਹੁਤ Tejinder ਸਿੰਘ।
ਹਾਂਜੀ।